ਬਾਪੂ ਜੀ, ਇਸ ਵਾਰੀ ਚੋਣਾਂ ਦੇ ਮਾਹੌਲ ਦੇ ਵਿੱਚ ਕੀ ਲੱਗਦਾ ਹੈ ਕਿ ਕਿਹੜਾ ਮੁੱਦਾ ਅਹਿਮ ਰਹਿਣ ਵਾਲਾ ਹੈ ਤੇ ਕਿਸ ਨੂੰ ਚਾਹੁੰਦੇ ਹੋ?
ਚਾਹੁੰਦੇ ਤਾਂ ਅੰਮ੍ਰਿਤਪਾਲ ਨੂੰ। ਹਾਂਜੀ।
ਵਜ੍ਹਾ ਕੀ ਹੈ?
ਵਜ੍ਹਾ ਵੀ ਉਹ ਦੂਜੀਆਂ ਪਾਰਟੀਆਂ ਨੇ ਕੀਤਾ ਕੁਛ ਨਹੀਂ ਕਦੇ। ਹਾਂ, ਨਸ਼ੇ ਦਾ ਬਹੁਤ ਗੜ੍ਹ ਵੱਡਾ ਪੈ ਗਿਆ ਜ਼ਿਆਦਾ ਪਿੰਡ 'ਚ, ਲੋਕਾਂ ਦੇ ਮਾਵਾਂ ਦੇ ਪੁੱਤ ਮਰਨ ਡਏ ਆ। ਹਾਂ,
ਤੁਹਾਡੇ ਪਿੰਡ 'ਚ ਵੀ ਸਮੱਸਿਆ ਹੈਗੀ?
ਬਹੁਤ ਜ਼ਿਆਦਾ, ਬੇਸ ਅੰਤ ਕੋਈ ਨਹੀਂ ਤੇ। ਹਾਂ।
ਤਾਂ ਤੁਹਾਨੂੰ ਕਿਸੇ ਮਜਬੂਰੀ ਦੇ ਕਰਕੇ ਕਿਸੇ ਪਾਰਟੀ ਦੇ ਵੱਲੋਂ ਕਿਹਾ ਗਿਆ ਇਸ ਕਰਕੇ ਜਾਂ ਆਪਣੀ ਮਰਜ਼ੀ ਦੇ ਨਾਲ?
ਸਾਨੂੰ ਕੋਈ ਸਾਡੀ ਮਜਬੂਰੀ ਨਹੀਂ, ਅਸੀਂ ਆਪਣੇ ਆਪ ਡਏ, ਆਪਣੇ ਆਪ ਉੱਠ। ਹਾਂਜੀ, ਸਾਡੀ ਕੋਈ ਮਜਬੂਰੀ ਨਹੀਂ ਗੀ।
ਇੱਧਰ ਹੋਰ ਵੀ ਬਜ਼ੁਰਗ ਬੈਠੇ, ਇਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਜੀ। ਤੁਸੀਂ ਕੀ ਕਹਿਣਾ ਚਾਹੋਗੇ ਜੀ, ਕਿਉਂਕਿ ਖਡੂਰ ਸਾਹਿਬ ਹਲਕੇ ਦੀ ਸੀਟ ਅਹਿਮ ਮੰਨੀ ਜਾ ਰਹੀ ਹੈ ਕਿ ਬਾਕੀ ਅਸਰ ਵੀ ਕਰ ਰਹੀ ਹੈ ਬਾਕੀ ਥਾਵਾਂ ਤੇ ਵੀ?
ਨਹੀਂ, ਐ ਮੰਨੀ ਜਾ ਰਹੀ ਹੈ ਜੀ। ਬਾਕੀ ਸਾਰੇ ਪੰਜਾਬ 'ਚ
ਵਜ੍ਹਾ ਕੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਖੜੇ ਹੋ ਤੁਸੀਂ?
ਅੰਮ੍ਰਿਤਪਾਲ ਵੀ ਦੂਜੀਆਂ ਪਾਰਟੀਆਂ, ਕਾਂਗਰਸ ਵੀ ਵੇਖ ਲਈ, ਅਕਾਲੀ ਵੀ ਵੇਖ ਲਏ, aam aadmi party ਵੀ ਵੇਖ ਲਈ।
ਜੀ।
ਹੁਣ ਵੀ ਇਹਨਾਂ ਨੂੰ ਜਿਤਾਓ, ਬੰਦਾ ਚੰਗਾ ਜੀ, ਅੰਮ੍ਰਿਤਪਾਨ ਕਰਾਉਂਦਾ ਸੀ, ਹੈਂ, ਨਸ਼ੇ ਛਡਾਉਂਦਾ ਸੀ। ਹਾਂਜੀ।
ਪਰ ਸਰਕਾਰ ਤਾਂ ਇੱਥੋਂ ਵਾਲੀ ਵੀ ਦਾਅਵਾ ਕਰ ਰਹੀ ਹੈ ਕਿ aam aadmi party ਵਾਲੇ ਕਹਿੰਦੇ ਕਿ ਨਸ਼ੇ ਨੂੰ ਕੰਟਰੋਲ ਕਰਨ 'ਚ ਸਭ ਤੋਂ ਵੱਡੀ ਭੂਮਿਕਾ ਅਸੀਂ ਨਿਭਾ ਰਹੇ ਹਾਂ, ਪਹਿਲਾਂ ਵਾਲਿਆਂ ਨੇ ਤਾਂ ਬਸ ਕੁਛ ਕੀਤਾ ਨਹੀਂ, ਡੰਗ ਹੀ ਟਪਾਇਆ।
ਨਹੀਂ, ਕੰਟਰੋਲ ਕਿੱਥੇ ਹੋਇਆ ਜੀ? ਸਾਡੇ ਪਿੰਡ 'ਚ ਵੀ ਵਾਧੂ ਨਸ਼ਾ। ਹਾਂਜੀ, ਕੋਈ ਕੰਟਰੋਲ ਨਹੀਂ ਜੀ।
ਤੁਹਾਡੇ ਹਲਕੇ ਦੇ ਜਿਹੜੇ ਵਿਧਾਇਕ ਨੇ ਬਾਬਾ ਬਕਾਲਾ ਤੋਂ, ਉਹ ਵੀ aam aadmi party ਨਾਲ ਸੰਬੰਧਿਤ ਹੈ, ਉਹ ਕਿੰਨੀ ਵਾਰੀ ਦੇਖੇ ਉਦੋਂ ਬਾਅਦ ਤੁਸੀਂ?
ਉਹ ਤੇ ਵੇਖੇ ਨਹੀਂ ਗਏ ਜੀ।
ਬਹੁਤ ਘੱਟ ਆਉਂਦੇ ਜੀ।
ਜੀ।
ਉਹ ਇੱਕ ਦੋ ਵਾਰ ਆਏ, ਉਹ ਜਿਹੜੇ ਆਉਂਦੇ ਆ ਖਾਸ ਘਰਾਂ ਚ ਆਉਂਦੇ, ਜਿਹੜੇ ਖਾਸ ਬੰਦੇ ਆ, ਉਹ ਤੇ ਅਸੀਂ ਤਾਂ ਕਦੀ ਵੇਖਿਆ ਹੀ ਨਹੀਂ।
ਆਮ ਲੋਕਾਂ ਨਾਲ ਨਹੀਂ ਵਿਚਰਦੇ?
ਆਮ ਲੋਕਾਂ ਦਾ ਕੋਈ ਵਿਚਰੇ ਤੇ ਵੇਖੇ ਨਹੀਂ ਅਜੇ ਤੱਕ।
ਉਹ ਕਹਿੰਦੇ ਸਰਕਾਰ ਤਾਂ ਇਹਨਾਂ ਸੱਥਾਂ 'ਚੋਂ ਚੱਲੇਗੀ, ਪਿੰਡਾਂ 'ਚੋਂ ਚੱਲੇਗੀ, ਤਾਂ ਹੀ ਲੋਕਾਂ ਦੀ ਤਕਦੀਰ ਬਦਲਣੀ।
ਚੱਲਦੇ ਹੈਗੇ ਆ ਜੇ ਅੱਜ ਕੱਲ੍ਹ ਇਹ ਜਿਹੜੇ MLA ਉਹਨਾਂ ਘਰਾਂ ਚ ਆਉਂਦੇ ਆ ਜਿੰਨਾ ਘਰਾਂ ਚ ਉਹਨਾਂ ਨੂੰ ਫੰਡ ਮਿਲਦਾ। ਦੂਜੇ ਘਰ ਦੇ ਗਰੀਬ ਨੂੰ ਕਿਹੜਾ ਕਿਸੇ ਨੇ ਪੁੱਛਣਾ, ਇਹਨੂੰ ਪੁੱਛਣਾ।
ਦੂਜੇ ਨੂੰ ਨਹੀਂ ਪੁੱਛਿਆ ਜਾਂਦਾ। ਤੁਸੀਂ ਕੀ ਕਹਿ ਰਹੇ ਸੀਗੇ, ਇਹ ਜਦੋਂ aam aadmi party ਵਾਲੇ ਦਾਅਵਾ ਕਰਦੇ ਆ ਕਿ ਅਸੀਂ ਤਾਂ ਬਿਜਲੀ ਮੁਫਤ ਵੀ ਦਿੱਤੀ, ਮੋਟਰਾਂ ਦੀ ਬਿਜਲੀ ਕਿਸਾਨਾਂ ਨੂੰ ਵੀ, ਸਾਰੇ ਵਰਗਾਂ ਨੂੰ ਅਸੀਂ ਖੁਸ਼ ਕਰਕੇ ਰੱਖਣਾ ਚਾਹੁੰਦੇ ਹਾਂ।
ਤੇ ਨਸ਼ੇ ਵਾਧੂ ਲਾਏ ਉਹਨਾਂ ਨੇ ਜੀ। ਇਹ ਆ ਵੀ ਅੰਮ੍ਰਿਤਪਾਲ ਜਿਹੜਾ ਹੈਗਾ ਅੰਮ੍ਰਿਤ ਛਕਾਉਂਦਾ ਸੀਗਾ, ਹਰ ਇੱਕ ਦੀ ਸੁਣਦਾ ਹੈਗਾ ਤੇ ਚਾਹੀਦਾ ਆਉਣਾ ਜ਼ਰੂਰੀ ਆ ਜੀ। ਹਾਂਜੀ।
ਮਤਲਬ ਅੰਮ੍ਰਿਤਪਾਲ ਸਿੰਘ ਦੇ ਕਰਕੇ ਤੁਸੀਂ ਵੀ ਨਸ਼ੇ ਦੇ ਮੁੱਦੇ ਦੇ ਖਿਲਾਫ ਉਹ ਬੋਲਿਆ।
ਤੇ ਹਾਂਜੀ, ਤੇ ਬਹੁਤ ਸਹੀ ਆ। ਹਾਂਜੀ।
ਜਿਵੇਂ ਸਾਰੀਆਂ ਪਾਰਟੀਆਂ ਅਕਸਰ ਕਿਹਾ ਜਾਂਦਾ ਜੀ ਕਿ ਬਾਕੀਆਂ ਨੂੰ ਪਰਖ ਕੇ ਵੇਖ ਲਿਆ ਇੱਕ ਵਾਰੀ ਅੰਮ੍ਰਿਤਪਾਲ ਨੂੰ, ਜੇ ਕੱਲ੍ਹ ਨੂੰ ਕਿਧਰੇ ਸੰਭਾਵਨਾਵਾਂ ਬਣ ਗਈਆਂ, ਸੰਤੁਸ਼ਟੀ ਇਹਨਾਂ ਤੋਂ ਵੀ ਨਾ ਹੋਈ ਵੀ ਉਹ ਕਹਿਣ ਵੀ ਕੱਲ੍ਹ ਨੂੰ ਮੈਂ ਤਾਂ ਇਕੱਲਾ ਸੀ ਪਾਰਲੀਮੈਂਟ 'ਚ, ਫੇਰ ਕੀ ਬਣੂ?
ਨਹੀਂ ਜੀ, ਕਰਨਗੇ, ਇਹਦੀ ਗੱਲ ਥੋੜ੍ਹੀ ਆ।
ਮਤਲਬ ਅੱਜ ਦੀ ਘੜੀ ਆਸ ਹੈਗੀ ਪੂਰੀ।
ਹਾਂਜੀ।
ਤੁਹਾਡਾ ਕੀ ਮੰਨਣਾ ਹੈ ਜੀ ਕਿ ਕੀ ਹਵਾ ਕਹਿੰਦੀ ਹੈ ਖਡੂਰ ਸਾਹਿਬ ਹਲਕੇ ਦੇ ਵਿੱਚ, ਤੁਹਾਨੂੰ ਕਿਉਂ ਲੱਗਦਾ ਹੈ ਕਿ ਇਸ ਪਾਸੇ ਜ਼ਿਆਦਾ ਰੁਖ ਲੋਕਾਂ ਦਾ?
ਸਾਨੂੰ ਬਹੁਤ ਵਧੀਆ ਬੰਦਾ ਤੱਕ ਦਿਖਦਾ ਹੈ ਜੀ ਇਹ। ਹਾਂ, ਇਹ ਇਕੱਲਾ ਹੀ 1.25 ਲੱਖ ਵਰਗਾ।
ਅੱਛਾ, ਮਤਲਬ ਤੁਹਾਨੂੰ ਲੱਗਦਾ ਕਿ ਪਾਰਲੀਮੈਂਟ 'ਚ ਚਾਹੇ ਇਕੱਲਾ ਪਹੁੰਚੇ ਪਰ ਮੁੱਦੇ ਪਹੁੰਚਣਗੇ?
ਹਾਂ, ਪਹੁੰਚਣਗੇ ਜੀ, ਪੱਕੀ ਗੱਲ ਆ।
ਤੇ ਸ਼੍ਰੋਮਣੀ ਅਕਾਲੀ ਦਲ ਬਾਰੇ ਕੀ ਖਿਆਲ ਹੈ? ਉਹ ਤਾਂ ਪਿੱਛੇ ਜੇ ਪ੍ਰਧਾਨ ਸਾਹਿਬ ਨੇ ਬਿਆਨ ਦਿੱਤਾ ਸੁਖਬੀਰ ਬਾਦਲ, ਕਹਿੰਦੇ ਇਹ ਤੇ ਏਜੰਸੀਆਂ ਦੇ ਬੰਦੇ ਹੁੰਦੇ ਆ, ਇਹ ਸਾਡੀ ਪਾਰਟੀ ਨੂੰ ਖਰਾਬ ਕਰਨਾ ਚਾਹੁੰਦੇ ਆ।
ਮੈਂ ਤਾਂ ਕਹਿੰਦਾ ਉਹਨਾਂ ਦਾ ਨਾਂ ਹੀ ਨਾ ਲਓ ਇੱਥੇ, ਨਾਂ ਲੈਣਾ ਹੀ ਮਾੜਾ।
ਪਰ ਉਹ ਸਵਾਲ ਚੁੱਕ ਰਹੇ ਆ ਨਾ, ਖੜੇ ਕਰ ਰਹੇ ਆ, ਕਹਿੰਦੇ ਬੜਾ ਖਰਾਬ ਹੋ ਰਿਹਾ ਵੋਟ ਬੈਂਕ।
ਉਹ ਜੀ ਫੀਮਾ ਫੂਆ ਖਾ ਕੇ ਤੇ ਮਤਲਬ ਝੂਠ ਬੋਲਣਾ ਆਉਂਦਾ ਉਹਨਾਂ ਨੂੰ। ਬਥੇਰਾ ਸਿਰ ਸੁਣ ਲਿਆ, ਹੁਣ ਨੀ ਜੀ ਕਰਦਾ।
ਮਤਲਬ ਪਹਿਲਾਂ ਸੁਣਦੇ ਰਹੇ ਆ ਤੇ ਹੁਣ ਤੁਹਾਡਾ ਨਹੀਂ ਮਨ ਉਧਰ?
ਮਨ ਨਹੀਂ ਕਰਦਾ, ਛੱਡਤਾ ਖੜਾ ਉਹਨਾਂ ਦਾ।
ਤੇ ਵਿਰਸਾ ਸਿੰਘ ਵਲਟੋਹਾ ਕਹਿੰਦੇ ਜੇਲ੍ਹਾਂ ਤਾਂ ਮੈਂ ਵੀ ਕੱਟੀਆਂ, NSA ਮੇਰੇ ਤੇ ਵੀ ਲੱਗਿਆ ਤੇ ਮੈਂ ਵੀ ਪੰਥਕ ਲੀਡਰ ਹਾਂ।
ਉਹ ਵੇਖਣ ਨੂੰ ਆਖਣਾ ਤੇ ਪੰਥਕ ਹੀ ਹਾਰੇ ਕਿੰਨੇ, ਬਥੇਰਾ ਲੁੱਟ ਲਿਆ ਉਹਨਾਂ ਨੇ, ਹੁਣ ਨਹੀਂ ਜੀ ਕਰਦਾ ਲਟਾਉਣ ਨੂੰ।
ਤੁਹਾਡਾ ਕੀ ਮੰਨਣਾ ਜੀ?
ਸਾਡਾ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਇਸ ਹਲਕੇ ਤੋਂ ਅਸੀਂ ਬੜੀ ਤਕੜੀ ਲੀਡ ਨਾਲ ਜਿਤਾਵਾਂਗੇ। ਉਹ ਬਹੁਤ ਚੰਗੇ ਕੰਮ ਕਰਦੇ ਸੀ, ਨੌਜਵਾਨਾਂ ਨੂੰ ਨਸ਼ੇ ਤੋਂ ਰੋਕ ਕੇ ਅੰਮ੍ਰਿਤ ਸੰਚਾਰ ਕਰਾਉਂਦੇ ਸੀ। ਜੋ ਖਾਲਸਾ ਵੀਰ ਬਣਾਈ, ਉਹਨਾਂ ਨੇ ਕੋਈ ਕਤਲ ਤੇ ਨਹੀਂ ਕੀਤਾ, ਉਹਨਾਂ ਨੇ ਕੋਈ ਬਲਾਤਕਾਰ ਨਹੀਂ ਕੀਤਾ, ਉਹਨਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ।